ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, V D I ਹੈ, ਫਸਟ ਓਨਰ ਹੈ, ਦੋਨੋਂ ਚਾਬੀਆਂ ਨੇ ਜੀ, touch player, back camera, centre locking ਸਾਰਾ ਕੁਝ ਲੱਗਿਆ ਹੋਇਆ ਹੈ।
ਹੂੰ
ਸੀਟ ਕਵਰ ਮੈਟਿੰਗ ਨਵੀਂ ਹੈ ਜੀ ਤੇ ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ। ਵਰਨਾ ਕਾਫੀ ਜ਼ਿਆਦਾ ਗੱਡੀਆਂ ਨੇ ਜੀ ਆਪਣੇ ਕੋਲੇ, ਪੰਜਾਬ ਨੰਬਰ ਦੀਆਂ ਨੇ ਸਾਰੀਆਂ, ਕੋਈ ਦਿੱਲੀ ਨੰਬਰ ਦੀ ਵਰਨਾ ਨਹੀਂ ਜੀ, ਸਾਰੀਆਂ ਪੰਜਾਬ ਨੰਬਰ ਦੀਆਂ ਹੈ। ਜਿਹੜੇ ਵੀਰ ਨੇ ਵਰਨਾ ਦੇ ਵਿੱਚ ਵੈਰਾਈਟੀ ਚਾਹੀਦੀ ਹੈ, ਉਹ ਜ਼ਰੂਰ ਵਿਜ਼ਿਟ ਕਰਨ ਜੀ। ਜਿਹੜੇ ਵਰਨਾ ਪਲਾਨ ਕਰ ਰਹੇ ਨੇ, ਤੁਹਾਡੇ ਲਈ ਵਰਨਾ ਔਰ ਹੋਂਡਾ ਸਿਟੀ ਕਾਫੀ ਕਾਰਾਂ ਦੇਵਾਂਗਾ ਮੈਂ ਸਟਾਕ ਦੇ ਵਿੱਚ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਹੈ, ਬਹੁਤ ਸੋਹਣੀ ਗੱਡੀ ਹੈ ਜੀ।
ਠੀਕ।
ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ।
ਸਭ ਤੋਂ ਸੇਫ ਗੱਡੀਆਂ ਚੋਂ ਇੱਕ ਹੈ ਨਾ ਜੀ ਜੈਟਾ ਵੋਕਸਵੈਗਨ ਦੀ।
ਹਾਂਜੀ, ਵੋਕਸਵੈਗਨ ਜੈਟਾ ਦੋਸਤੋ, ਬ੍ਰਾਂਡ ਨਿਊ ਕਾਰਾਂ ਜੈਟਾ ਚਾਹੀਦੀਆਂ ਨੇ, ਆਪਣੇ ਕੋਲੇ ਕੰਟੈਕਟ ਕਰੋ, ਗੱਡੀਆਂ ਦੇਵਾਂਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਕਾਰ ਮੇਲੇ 'ਚ ਲੈ ਆਏ, ਕਾਰਾਂ ਦਾ ਮੇਲਾ ਲੱਗਿਆ ਹੋਇਆ ਹੈਗਾ। ਆਖਦਾ ਕਿਉਂ ਆ? ਕਿਉਂਕਿ ਇੰਨੀਆਂ ਕੁ ਕਾਰਾਂ ਨੇ, ਜਿਵੇਂ ਅਸੀਂ ਕਿਸੇ ਮੇਲੇ 'ਚ ਜਾਂਦੇ ਆ ਭੀੜ ਲੱਗੀ ਹੁੰਦੀ ਆ ਇਨਸਾਨਾਂ ਦੀ, ਉੱਥੇ ਇਨਸਾਨਾਂ ਦਾ ਮੇਲਾ ਹੁੰਦਾ, ਇੱਥੇ ਭੀੜ ਲੱਗੀ ਹੋਈ ਆ ਕਾਰਾਂ ਦੀ ਸੰਗਰੂਰ ਦੇ ਵਿੱਚ। ਮੈਂ ਬਾਈ ਨੂੰ ਕਿੰਗ ਆਖਦਾ ਹੁੰਨਾ, ਬਾਈ ਰੇਸ਼ਮ ਸਿੰਘ ਭੁੱਲਰ ਨੂੰ ਮਿਲਦੇ ਆ, ਗੱਲਬਾਤ ਕਰਦੇ ਆ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਗੋਬਿੰਦ ਵੀਰ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ। ਹੋਰ ਜੀ ਠੀਕ ਠਾਕ ਹੋ ਜੀ? ਸਿਹਤਾਂ ਕਿਵੇਂ ਨੇ ਜੀ? ਬਾਈ ਜੀ ਮੇਲਾ ਲਾ ਰੱਖਿਆ ਤੁਸੀਂ ਨੇ, ਲਾਈਨਾਂ ਲਾਈਆਂ ਪਈਆਂ ਨੇ, ਦੂਰ ਤੱਕ ਨਿਗਾਹ ਮਾਰਦੇ ਆ ਕਾਰਾਂ ਹੀ ਕਾਰਾਂ ਦਿਖਦੀਆਂ ਨੇ, ਇੱਕ ਥਾਂ ਤੇ ਨਹੀਂ ਤਿੰਨ ਤਿੰਨ ਥਾਂ ਤੇ। ਇੱਕ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਵੀਡੀਓ ਲੰਬੀ ਜਾਊਗੀ, ਸ਼ਾਰਟ ਡਿਟੇਲ ਦਿੰਦੇ ਦਿੰਦੇ ਵੀ ਲੰਬੀ ਹੋ ਜਾਊਗੀ। ਇਹੋ ਜਿਹੀਆਂ ਘੈਂਟ ਕਾਰਾਂ, ਇਹੋ ਜਿਹੇ ਘੈਂਟ ਆਫਰਾਂ 'ਚ ਲੈ ਕੇ ਆਵਾਂਗੇ। ਵੀਡੀਓ ਸਕਿਪ ਨਾ ਕਰਿਓ, ਪੂਰੀ ਦੇਖਿਓ। ਦੇਖਿਓ ਫਿਰ ਕਾਰਾਂ ਅੱਜ ਇੱਕ ਤੋਂ ਇੱਕ ਨਿਕਲ ਕੇ ਆਉਂਦੀ, ਸੋਹਣੀ ਤੋਂ ਸੋਹਣੀ, ਘੱਟ ਤੋਂ ਘੱਟ ਰੇਟਾਂ ਦੇ ਵਿੱਚ, ਹਨਾ ਜੀ?
ਬਿਲਕੁਲ, ਬਹੁਤ ਧੰਨਵਾਦ ਜੀ ਗੋਬਿੰਦ ਵੀਰ ਦਾ, ਬਹੁਤ ਬਹੁਤ ਸਵਾਗਤ।
ਸਵਾਗਤ ਹੈ ਵੀਰ ਜੀ।
ਤੇ ਜਿਹੜੇ ਸਰੋਤੇ ਇਸ ਚੈਨਲ ਦੇ ਇਸ ਮਾਧਿਅਮ ਦੇ ਰਾਹੀਂ ਸਾਡੇ ਰੂਬਰੂ ਹੋ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਭੁੱਲਰ ਮੋਟਰ ਸੰਗਰੂਰ ਤੇ। ਕਾਰਾਂ ਦੀ ਲਾਈਨ ਬਹੁਤ ਜ਼ਿਆਦਾ ਲੰਬੀ ਹੈ, ਗੋਬਿੰਦ ਵੀਰ ਨੇ ਸਹੀ ਕਿਹਾ, ਕਾਰਾਂ ਦਾ ਮੇਲਾ ਹੀ ਲੱਗਿਆ ਪਿਆ ਹੈ। ਸਤਿਗੁਰ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਆਪਾਂ ਸੋਹਣੀਆਂ ਚੀਜ਼ਾਂ, ਸੋਹਣੀਆਂ ਕਾਰਾਂ ਵੇਚਦੇ ਹਾਂ ਤਾਂ ਮੇਲਾ ਲੱਗ ਹੀ ਜਾਂਦਾ ਜੀ। ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਕਾਰਾਂ ਵੱਲ ਚੱਲਦੇ ਆਂ, ਡਿਟੇਲ ਦਿੰਦੇ ਆਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕੋਈ ਪਤਾ ਨਹੀਂ ਕਿਹੜੀ ਕਾਰ ਤੁਹਾਡੇ ਦੋਸਤ ਦੇ ਘਰੇ ਜਾਂ ਤੁਹਾਡੇ ਘਰੇ ਜਾ ਕੇ ਖੜੀ ਹੋਵੇ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤਾਂ ਜੋ ਹੋਰ ਵਧੀਆ ਵਧੀਆ ਕਾਰਾਂ ਤੁਹਾਨੂੰ ਮਿਲ ਸਕਣ।
ਹਾਂਜੀ ਵੀਰੇ,
ਕੱਟ ਭੁੱਲਰ ਸਾਹਿਬ, ਦਿਓ ਕਿਰਾ ਸ਼ਾਰਟ ਡਿਟੇਲ, ਇੱਕ ਮਿੰਟ ਤੋਂ ਸ਼ੁਰੂ ਕਰਦੇ ਆ ਜੀ।
ਲਓ ਜੀ, ਲੈ ਲਈ ਆਪਾਂ ਕਵਿਡ ਤੇ ਇੱਕ ਬ੍ਰਾਂਚ ਦਾ ਹੋਰ ਲਾਉਣਾ ਜਾ ਕੇ ਅੱਗੇ ਬਿੱਡ।
ਹਾਂ ਹਾਂ ਜੀ, ਬਿਲਕੁਲ।
ਠੀਕ ਹੈ ਜੀ ਮਿੱਤਰ ਪਿਆਰਿਓ, ਖਿੱਚ ਕੇ ਰੱਖਿਓ, ਗੱਡੀਆਂ ਦੇਵਾਂਗੇ ਨਵੀਆਂ ਸ਼ੋਰੂਮ ਕੰਡੀਸ਼ਨ। ਜਿਹੜੇ ਵੀਰ ਨੇ ਚੰਗੀ ਕਾਰ ਲੈਣੀ ਹੈ ਨਾ, ਭੁੱਲਰ ਮੋਟਰ ਸੰਗਰੂਰ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਤੁਹਾਡੀ ਡਿਮਾਂਡ ਨਹੀਂ ਪੂਰੀ ਕਰਦੇ ਤਾਂ ਕਿਧਰੇ ਜਾਇਓ। ਠੀਕ ਹੈ, ਗੱਡੀਆਂ ਦੇਵਾਂਗੇ ਹਰੇਕ ਤਰ੍ਹਾਂ ਦੀਆਂ। ਆਜੋ, ਕਵਿਡ ਦੋ ਹਜ਼ਾਰ ਬਾਈ ਮਾਡਲ ਹੈ ਜੀ, ਵੀਹ ਹਜ਼ਾਰ ਚੱਲੀ ਹੋਈ, ਡਬਲ ਏਅਰਬੈਗ ਵਾਲਾ ਮਾਡਲ ਹੈ, ਵੀਹ ਹਜ਼ਾਰ ਚੱਲੀ ਹੈ, ਬਿਲਕੁਲ ਬ੍ਰਾਂਡ ਨਿਊ ਹੈ ਜੀ। ਰੇਟ ਵੀ ਕੀ? ਤਿੰਨ ਪਚੱਤਰ, ਪੰਜਾਬ ਨੰਬਰ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਆਈ ਟੈਨ ਗ੍ਰੈਂਡ ਜੀ।
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ diesel, first owner, P B number ਦੀ ਹੈ ਜੀ, ਫਸਟ ਓਨਰ ਹੈ, ਅਠਾਰਾਂ ਮਾਡਲ ਹੈ। ਗੱਡੀ ਹੈ ਜੀ ਬਿਲਕੁਲ ਬ੍ਰਾਂਡ ਨਿਊ, ਨਵੀਂ ਕਾਰ ਹੈ, ਚਾਰੋਂ ਟਾਇਰ ਨਵੇਂ ਨੇ, ਦੋਨੇ ਚਾਬੀਆਂ ਨੇ ਤੇ ਰੇਟ ਵੀ ਕੀ? ਸਿਰਫ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਦੋਸਤੋ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ। ਫਿਗੋ, ਫੋਰਡ ਫਿਗੋ ਲੈ ਕੇ ਆਏ ਆ ਜੀ। ਚੰਗੀ ਕਾਰ ਸੀ। ਅੱਜ ਫਿਗੋ ਆਪਾਂ ਘੱਟੋ ਘੱਟ ਨਾ ਵਾਲਾ ਤਾਂ ਤਿੰਨ ਚਾਰ ਸਾਲਾਂ ਬਾਅਦ ਲਈ ਹੈ।
ਠੀਕ ਹੈ ਜੀ।
ਗੱਡੀ ਚੰਗੀ ਹੈ ਜੀ, ਮਕੈਨੀਕਲ ਦੀ ਬਹੁਤ ਨਵੀਂ ਕਾਰ ਹੈ। ਇੱਕ ਲੱਖ ਬਾਈ ਤੇਈ ਹਜ਼ਾਰ ਜੈਨੂਅਨ ਚੱਲੀ ਹੋਈ ਹੈ, ਚਾਰੇ ਟਾਇਰ ਓਕੇ ਨੇ। ਗੱਡੀ ਦੇ ਵਿੱਚ ਐਂਡਰੋਇਡ ਪਲੇਅਰ ਲੱਗਿਆ ਜੀ, ਏਸੀ ਚਿਲਡ ਤੇ ਕੋਈ ਕੰਮ ਖਰਚਾ ਨਹੀਂ। ਐਨਓਸੀ ਸੰਗਰੂਰ ਦੀ ਕੱਟੀ ਹੋਈ ਹੈ ਜੀ, ਪਹਿਲੇ ਨਾਮ ਹੈ, ਫੁੱਲ ਬੀਮਾ ਹੈ ਜੀ ਦੋ ਹਜ਼ਾਰ ਪੱਚੀ ਮਈ ਤੱਕ ਦਾ ਤੇ ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਐਨਓਸੀ ਦੇ ਨਾਲ ਜੀ।
ਅਗਲੀ ਸਵਿਫਟ ਜੀ।
ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, V D I ਹੈ, ਫਸਟ ਓਨਰ ਹੈ, ਦੋਨੋਂ ਚਾਬੀਆਂ ਨੇ ਜੀ, touch player, back camera, centre locking ਸਾਰਾ ਕੁਝ ਲੱਗਿਆ ਹੋਇਆ ਹੈ।
ਹੂੰ
ਸੀਟ ਕਵਰ ਮੈਟਿੰਗ ਨਵੀਂ ਹੈ ਜੀ। ਗੱਡੀ ਦਾ ਦੋਸਤੋ ਰੇਟ ਬਹੁਤ ਵਾਜਿਬ ਹੈ ਜੀ। ਪਹਿਲੇ ਨਾਮ ਦੀ ਕਾਰ, ਪਾਰਟੀ ਡਿਮਾਂਡ ਕਰਦੀ ਹੈ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਿਆ। ਔਨ ਟੇਬਲ ਬੈਠੋ, ਨੈਗੋਸ਼ੀਏਟ ਹੋ ਜਾਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਹਾਂਜੀ, ਬਰੀਜਾ ਜੀ।
ਦੋਸਤੋ, ਬਰੀਜ਼ਾ ਕਾਰਾਂ ਨੇਗੀਆਂ ਆਪਣੇ ਕੋਲੇ, ਚੰਗੀਆਂ ਗੱਡੀਆਂ ਨੇ ਜੀ। ਬਰੀਜ਼ਾ ਬਹੁਤ ਜ਼ਿਆਦਾ ਰੇਟਾਂ 'ਚ ਕਾਰ ਦੇਵਾਂਗੇ ਜੀ। ਕਈ ਗੱਡੀਆਂ ਨੇ ਆਪਣੇ ਕੋਲੇ, ਇੱਕ ਵੀ ਨਹੀਂ। ਇਹ ਵਾਲੀ ਬਰੀਜ਼ਾ ਹੈਗੀ ਹੈ ਜੀ ਦੋ ਹਜ਼ਾਰ ਅਠਾਰਾਂ model, V D I optional, first owner, ਲਗਭਗ ਸੱਤਰ ਅੱਸੀ ਪਰਸੈਂਟ ਜੈਨੂਅਨ ਪੇਂਟ ਦੀ ਕਾਰ ਹੈ ਜੀ। ਚੰਗੀ ਗੱਡੀ ਹੈ, ਲੱਖ ਤੋਂ ਨੀਚੇ ਹੀ ਚੱਲੀ ਹੋਈ ਹੈ ਜੀ। ਅਲਾਏ ਟਾਇਰ ਸੋਹਣੇ ਲੱਗੇ ਹੋਏ ਨੇ, ਤਕਰੀਬਨ ਪੰਤਾਲੀ ਪੰਜਾਹ ਹਜ਼ਾਰ ਰੁਪਏ ਦੇ ਅਲਾਏ ਟਾਇਰ ਲੱਗੇ ਨੇ ਜੀ। ਕੋਈ ਕੰਮ ਖਰਚਾ ਨਹੀਂ। ਤੇ ਦੋਸਤੋ, ਗੱਡੀ ਦਾ ਰੇਟ, ਆਲ ਸਟੇਟ ਦੀ ਐਨਓਸੀ ਅਵੇਲੇਬਲ ਹੈ ਜੀ। ਜਿਹੜੇ ਹਿਮਾਚਲ ਵਾਲੇ ਵੀਰ ਦੇਖ ਰਹੇ ਨੇ ਜਾਂ ਹਰਿਆਣੇ ਵਾਲੇ, ਰਾਜਸਥਾਨ ਵਾਲੇ ਦੇਖ ਰਹੇ ਨੇ, ਕਰਨਾਟਕਾ ਵਾਲੇ ਦੇਖ ਰਹੇ ਨੇ, ਜਰੂਰ ਕਾਲ ਕਰੋ ਜੀ। ਗੱਡੀ ਦਾ ਰੇਟ ਬਹੁਤ ਵਾਜਬ ਹੈ, ਸਿਰਫ ਸਾਢੇ ਛੇ ਲੱਖ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ ਦੋਸਤੋ।
ਅਗਲੀ ਆ ਗਈ ਜੀ ਬਲੀਨੋ।
ਅੱਗੇ ਬਲੀਨੋ ਆ ਗਈ ਜੀ, ਪੀਬੀ ਤੇਰਾਂ, ਪੀਬੀ ਪੈਂਹਠ ਨੰਬਰ ਹੈ ਜੀ ਕਾਰ ਦਾ, ਸੰਗਰੂਰ ਨਾਮ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, V D I ਆ ਗਈ ਜੇ ਆਪਾਂ ਇਦਾਂ ਕਹਿੰਦੇ ਆ, ਨਹੀਂ, ਡੈਲਟਾ ਵੇਰੀਐਂਟ ਹੈ ਜੀ। ਨਵੀਂ ਵਰਗੀ ਕਾਰ ਹੈ, ਕੱਲਾ ਬੰਪਰ ਬੰਪਰ ਪੇਂਟ ਹੈ ਜੀ ਕਾਰ ਦਾ, ਕੋਈ ਕੰਮ ਖਰਚਾ ਨਹੀਂ। ਅੱਸੀ ਪਚਾਸੀ ਹਜ਼ਾਰ ਚੱਲੀ ਹੋਈ ਹੈ। ਮਿਊਜ਼ਿਕ ਪਲੇਅਰ ਵਧੀਆ ਲੱਗਿਆ ਹੋਇਆ ਜੀ ਕੰਪਨੀ ਸਟੀਰੀਓ ਸਿਸਟਮ ਦੇ ਨਾਲ। ਕਾਰ ਦਾ ਰੇਟ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਿਆ ਜੀ।
ਅਗਲੀ ਜੀ Swift Dzire.
Dzire automatic transmission ਦੇ ਵਿੱਚ, ਦੋ ਹਜ਼ਾਰ ਸੋਲਾਂ, Z D I push button ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਦੋਸਤੋ। ਬਹੁਤ ਘੱਟ ਮਿਲਣ ਵਾਲੀ ਗੱਡੀ ਹੈ। ਇਹਦਾ ਰੇਟ ਹੈਗਾ ਜੀ ਪੰਜ ਲੱਖ ਰੁਪਿਆ ਵਿਦ ਐਨਓਸੀ, ਦਿੱਲੀ ਰਜਿਸਟ੍ਰੇਸ਼ਨ ਹੈ, ਪਹਿਲੇ ਨਾਮ ਦੀ ਹੈ, ਦੋਨੋਂ ਚਾਬੀਆਂ ਨੇ, ਕੋਈ ਕੰਮ ਖਰਚਾ ਨਹੀਂ, ਚੰਗੀ ਗੱਡੀ ਹੈ ਆਟੋਮੈਟਿਕ ਦੇ ਵਿੱਚ। ਵਰਨਾ ਕਾਫੀ ਜ਼ਿਆਦਾ ਗੱਡੀਆਂ ਨੇ ਜੀ ਆਪਣੇ ਕੋਲੇ, ਪੰਜਾਬ ਨੰਬਰ ਦੀਆਂ ਨੇ ਸਾਰੀਆਂ, ਕੋਈ ਦਿੱਲੀ ਨੰਬਰ ਦੀ ਵਰਨਾ ਨਹੀਂ ਜੀ, ਸਾਰੀਆਂ ਪੰਜਾਬ ਨੰਬਰ ਦੀਆਂ ਹੈ। ਜਿਹੜੇ ਵੀਰ ਨੇ ਵਰਨਾ ਦੇ ਵਿੱਚ ਵੈਰਾਈਟੀ ਚਾਹੀਦੀ ਹੈ, ਉਹ ਜ਼ਰੂਰ ਵਿਜ਼ਿਟ ਕਰਨ ਜੀ। ਜਿਹੜੇ ਵਰਨਾ ਪਲਾਨ ਕਰ ਰਹੇ ਨੇ, ਤੁਹਾਡੇ ਲਈ ਵਰਨਾ ਔਰ ਹੋਂਡਾ ਸਿਟੀ ਕਾਫੀ ਕਾਰਾਂ ਦੇਵਾਂਗਾ ਮੈਂ ਸਟਾਕ ਦੇ ਵਿੱਚ। ਇਸ ਤੋਂ ਬਾਅਦ ਚੱਲਾਂਗੇ, ਲਗਜ਼ਰੀ ਕਾਰਾਂ ਦੀ ਲਾਈਨ ਲੱਗੀ ਪਈ ਹੈ। ਵਰਨਾ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ, ਡਬਲ ਏਅਰ ਬੈਗ ਵਾਲਾ ਮਾਡਲ ਹੈ, ਐਂਡਰੋਇਡ ਲੱਗਿਆ ਹੋਇਆ ਜੀ, ਕੋਈ ਕੰਮ ਖਰਚਾ ਨਹੀਂ। ਕਾਰ ਦਾ ਰੇਟ ਦੋਸਤੋ ਸਿਰਫ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਜੀ।
ਅਗਲੀ ਵਰਨਾ ਜੀ।
ਅਗਲੀ ਵਰਨਾ ਆ ਗਈ ਜੀ ਤੇਰਾਂ ਮਾਡਲ ਦੋਸਤੋ, ਤੇਰਾਂ ਮਾਡਲ ਹੈ, ਗੱਡੀ ਤੇ ਲੋਨ ਹੋ ਜਾਊਗਾ ਤਿੰਨ ਲੱਖ ਰੁਪਏ ਦਾ। ਕਾਰ ਦਾ ਰੇਟ ਹੈਗਾ ਜੀ ਤੇਰਾਂ model, double air bag, alloy tyre ਲੱਗੇ ਹੋਏ, ਇੰਜਨ ਗੇਅਰ ਦੀ ਗੋਲੀ ਹੈ ਜੀ, ਕੋਈ ਕੰਮ ਖਰਚਾ ਨਹੀਂ।
ਠੀਕ ਹੈ ਜੀ।
ਤੇ ਰੇਟ ਦੋਸਤੋ ਸਿਰਫ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਜੀ।
ਤਿੰਨ ਲੱਖ ਅੱਸੀ ਦੀ ਵਰਨਾ ਜੀ। ਅਗਲੀ ਆ ਗਈ ਜੀ ਸਵਿਫਟ।
ਸਤਾਰਾਂ ਮਾਡਲ ਸਵਿਫਟ ਹੈ ਜੀ ਦੋਸਤੋ, ਸਤਾਰਾਂ ਮਾਡਲ ਸਵਿਫਟ ਦੇ ਰਹੇ ਆ, V D I optional, double air bag ਵਾਲਾ ਮਾਡਲ। ਤੇ ਕਾਰ ਦਾ ਰੇਟ ਕੀ, ਸਿਰਫ ਜੇ ਨੰਬਰ ਲਾ ਕੇ ਕਾਰ ਲੈਣੀ ਹੈ ਸਾਢੇ ਪੰਜ ਲੱਖ ਰੁਪਿਆ ਜੀ, ਐਨਓਸੀ ਨਾਲ ਲੈਣੀ ਹੈ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਜੀ।
ਲਓ ਜੀ, ਕਰ ਲੋ ਕੇਰਾਂ ਫੋਨ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਫੇਰ ਸਵਿਫਟ ਜੀ।
ਤੇਰਾਂ ਮਾਡਲ ਸਵਿਫਟ V D I Punjab number ਦੀ ਜੀ, ਤੇਰਾਂ model Swift V D I Punjab number.
ਹਾਂਜੀ।
ਕੰਮ ਖਰਚਾ ਕੋਈ ਨਹੀਂ ਜੀ, ਇੱਕ ਲੱਖ ਤੇ ਨੌਂ ਹਜ਼ਾਰ ਚੱਲੀ ਹੋਈ ਹੈ। ਰੇਟ ਵਾਈਜ਼ ਗੱਲ ਕਰੀਏ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਲੈ ਵੀ ਮਿੱਤਰੋ, ਰੇਟ ਬਹੁਤ ਜਾਇਜ਼ ਨੇ, ਮੇਲੇ ਦਾ ਲਾਹਾ ਲੈ ਲਓ। ਹੋਂਡਾ ਸਿਟੀ ਜੀ।
ਹੋਂਡਾ ਸਿਟੀ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ, ਡੀਜ਼ਲ ਐਸ, ਕੰਮ ਖਰਚਾ ਕੋਈ ਨਹੀਂ, ਚੰਗੀ ਕਾਰ ਹੈ, ਸੀਟ ਕਵਰ ਮੈਟਿੰਗ ਨਵੀਂ ਹੈ। ਗੱਡੀ ਦਾ ਰੇਟ ਬਹੁਤ ਵਾਜਬ ਹੈ ਜੀ, ਸਿਰਫ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਰੇਟ ਹੈ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਜੀ।
ਠੀਕ ਹੈ ਜੀ। ਅਗਲੀ ਹੋਂਡਾ ਸਿਟੀ ਜੀ।
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡੀਜ਼ਲ ਐਸਬੀ ਵੇਰੀਐਂਟ ਹੈ, ਕੰਮ ਖਰਚਾ ਕੋਈ ਨਹੀਂ, ਟਾਇਰ ਨਵੇਂ ਨੇ ਯੋਕੋਹਾਮਾ ਦੇ, ਅਲਾਏ ਲੱਗੇ ਹੋਏ ਨੇ ਜੀ, ਇੰਟੀਰੀਅਰ ਬਹੁਤ ਸਾਫ ਸੁਥਰਾ ਹੈ। ਰੇਟ ਵਾਈਜ਼ ਗੱਲ ਕਰੀਏ ਦੋਸਤੋ, ਸਿਰਫ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਜੀ।
ਅਗਲੀ ਆ ਗਈ ਜੀ ਈਟੀਓਸ।
ਇਟਿਓਸ ਆ ਗਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ ਹੈ ਜੀ, ਕੋਈ ਕੰਮ ਖਰਚਾ ਨਹੀਂ ਦੋਸਤੋ। ਰੇਟ ਵਾਈਜ਼ ਗੱਲ ਕਰੀਏ, ਕਾਰ ਦਾ ਰੇਟ ਹੈਗਾ ਸਿਰਫ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ। ਜਿਹੜੇ ਵੀਰ ਨੇ ਇਟਿਓਸ ਲੈਣੀ ਹੈ ਨਵੀਂ ਕਾਰ, ਜ਼ਰੂਰ ਆ ਕੇ ਟਰਾਈ ਕਰੋ ਜੀ।
ਅਗਲੀ ਜੀ ਵਰਨਾ।
ਵਰਨਾ ਦੋ ਹਜ਼ਾਰ ਨੌਂ ਰਜਿਸਟਰਡ ਦਸ ਜੀ, ਪੇਡ ਨੰਬਰ ਬਿਆਲੀ ਚੁਤਾਲੀ, ਪੀ ਬੀ ਦਸ ਸੀ ਯੂ ਬਿਆਲੀ ਚੁਤਾਲੀ, ਦੋ ਹਜ਼ਾਰ ਨੌ ਰਜਿਸਟਰਡ ਦਸ, ਪੰਜਾਬ ਨੰਬਰ ਦੀ, ਇੰਜਨ ਗੇਅਰ ਦੀ ਓਕੇ ਵਰਨਾ ਹੈ ਜੀ। ਰੇਟ ਵੀ ਦੋਸਤੋ ਕੀ, ਚਾਰੇ ਟਾਇਰ ਨਵੇਂ ਲੱਗੇ ਨੇ ਜੀ, ਕੰਪਨੀ ਵਾਲੇ ਲਾਏ ਲੱਗੇ ਹੋਏ ਨੇ, ਸੀਟ ਕਵਰ ਨਵੇਂ ਨੇ, ਕੰਪਨੀ ਸੈਂਟਰ ਲੌਕਿੰਗ ਦੇ ਨਾਮ। ਗੱਡੀ ਦਾ ਰੇਟ ਸਿਰਫ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਜੀ।
ਸਭ ਤੋਂ ਸੇਫ ਗੱਡੀਆਂ ਚੋਂ ਇੱਕ ਹੈ ਨਾ ਜੀ?
ਹਾਂਜੀ।
ਜੈਟਾ ਵੋਕਸਵੈਗਨ ਦੀ।
ਵੋਕਸਵੈਗਨ ਜੈਟਾ ਦੋਸਤੋ, ਬ੍ਰਾਂਡ ਨਿਊ ਕਾਰਾਂ ਜੈਟਾ ਚਾਹੀਦੀਆਂ ਨੇ, ਆਪਣੇ ਕੋਲੇ ਕੰਟੈਕਟ ਕਰੋ, ਗੱਡੀਆਂ ਦੇਵਾਂਗੇ ਜੀ। ਬਿਲਕੁਲ ਨਵਿਆਂ ਵਰਗੀ ਕਾਰ ਹੈ ਵੋਕਸਵੈਗਨ ਜੈਟਾ ਦੋ ਹਜ਼ਾਰ ਚੌਦਾਂ, ਸਿੰਗਲ ਓਨਰ, ਐਚ ਆਰ ਛੱਬੀ ਰਜਿਸਟ੍ਰੇਸ਼ਨ ਦੇ ਨਾਲ, ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ। ਗੱਡੀ ਦਾ ਰੇਟ ਵਿਦ ਐਨਓਸੀ ਛੇ ਲੱਖ ਰੁਪਿਆ ਡਿਮਾਂਡ ਹੈ ਜੀ, ਔਨ ਟੇਬਲ ਮਾਣ ਤਾਨ ਹੋ ਜਾਊਗਾ।
ਅਗਲੀ ਜੀ ਸਕੋਡਾ ਜੀ।
ਸਕੋਡਾ ਲੌਰਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸਿੰਗਲ ਓਨਰ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ। ਲਾਈਟ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ। ਸਿਆਜ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, V D I optional, ਦੋ ਹਜ਼ਾਰ ਚੌਦਾਂ, ਸਿੰਗਲ ਓਨਰ ਕਾਰ ਹੈ, ਦੋਨੋਂ ਚਾਬੀਆਂ, ਬੀਮਾ ਵੈਲਿਡ ਹੈ।
ਠੀਕ ਹੈ ਜੀ।
ਕੰਮ ਖਰਚਾ ਕੋਈ ਨਹੀਂ। ਕਾਰ ਦਾ ਰੇਟ ਸਿਰਫ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਜੀ।
ਅਗਲੀ ਜੀ ਕਾਲੀ ਨਾਗਣੀ ਵੈਗਨਾਰ।
ਵੈਗਨਾਰ ਜੀ, ਸਾਰੀ ਓਰੀਜਨਲ ਪੇਂਟ ਦੀ ਵੈਗਨਾਰ ਦੇ ਰਹੇ ਆ, ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ ਵੈਗਨਾਰ, ਪੀਬੀ ਤੇਰਾਂ ਸੰਗਰੂਰ ਨੰਬਰ, ਦੂਜੇ ਨਾਮ ਆ, ਕੋਈ ਕੰਮ ਖਰਚਾ ਨਹੀਂ, ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਜੀ।
ਅਸਟੀਲੋ ਜੀ।
ਜੈਨ ਐਸਟੀਲੋ ਹੈ ਜੀ, ਸਾਰੀ ਓਰੀਜਨਲ ਪੇਂਟ ਦੀ ਹੈ, ਦੋ ਹਜ਼ਾਰ ਨੌ ਰਜਿਸਟਰਡ ਦਸ, ਕੋਈ ਕੰਮ ਖਰਚਾ ਨਹੀਂ। ਰੇਟ ਬਾਈ ਦੋਸਤੋ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਹੈ। ਬਹੁਤ ਸੋਹਣੀ ਗੱਡੀ ਹੈ ਜੀ।
ਠੀਕ
ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਬ੍ਰਿਜ਼ਾ ਦੋ ਹਜ਼ਾਰ ਸੋਲਾਂ ਮਾਡਲ Z D I, ਆਪਣੇ ਕੋਲੇ ਅਠਾਰਾਂ V D I auto ਚ ਵੀ ਹੈਗੀ ਹੈ ਜੀ ਬ੍ਰਿਜ਼ਾ, ਵੀਹ ਮਾਡਲ ਮੈਨੂਅਲ ਚ ਵੀ ਹੈਗੀ ਹੈ ਜੀ ਬ੍ਰਿਜ਼ਾ।
ਠੀਕ ਹੈ ਜੀ।
ਸਾਰੇ ਮਾਡਲ ਹੀ ਮਿਲ ਜਾਣਗੇ, ਕੋਈ ਦਿੱਕਤ ਨਹੀਂ। ਬ੍ਰਿਜ਼ਾ ਲੈਣੀ ਹੈ, ਮੈਨੂੰ ਕੰਟੈਕਟ ਕਰੋ। ਔਰ ਇਹ ਵਾਲੀ ਬ੍ਰਿਜ਼ਾ ਦੀ ਆਪਾਂ ਲਾਸਟ ਸਟੋਰੀ ਖਤਮ ਕਰਦੇ ਹਾਂ ਜੀ। ਦੋ ਹਜ਼ਾਰ ਸੋਲਾਂ Z D I model ਹੈ, ਡੀਜ਼ਲ ਹੈ, ਗੱਡੀ ਦਾ ਰੇਟ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਜੀ। ਚੰਗੀ ਗੱਡੀ ਹੈ। ਆਪਣੇ ਕੋਲੇ ਨਾ ਘੱਟੋ ਘੱਟ ਤੀਹ ਪੈਂਤੀ ਕਾਰਾਂ ਦੀ ਰਿਪੋਰਟ ਸ਼ਹਿਰ ਦੇ ਅੰਦਰ ਜਿਵੇਂ ਘਰਾਂ 'ਚ ਖੜੀਆਂ ਕਾਰਾਂ ਦੀ ਹੈ, ਠੀਕ ਹੈ?
ਠੀਕ ਹੈ ਜੀ।
ਜਿਹਦੇ ਵਿੱਚ ਬ੍ਰਿਜ਼ਾ ਵੀ ਆ ਗਈਆਂ ਜੀ, ਕਰੇਟਾ ਵੀ ਆ ਗਈਆਂ, ਕਰੇਟਾ ਵੀਹ ਮਾਡਲ ਨੇ, ਬਾਈ ਮਾਡਲ ਹੈ ਜੀ, ਠੀਕ ਹੈ ਜੀ। ਤੇ ਵਰਨਾ ਕਈ ਗੱਡੀਆਂ ਨੇਗੀਆਂ ਜੀ, ਆਲਟੋ ਅੱਠ ਸੌ ਬਾਰਾਂ ਮਾਡਲ, ਪੰਦਰਾਂ ਮਾਡਲ, ਸੋਲਾਂ ਮਾਡਲ, ਅੱਗੇ ਕੇ ਟੈਨ ਆ ਗਈ ਸੋਲਾਂ ਮਾਡਲ। ਜਾਣੀ ਕਿ ਮੇਰੇ ਦੋਸਤੋ, ਜਿਹੜੇ ਮੈਨੂੰ ਦੇਖ ਰਹੇ ਹੋ, ਜਿਹੜੀ ਮਰਜ਼ੀ ਕਾਰ ਲੈਣੀ ਹੈ, ਜੇ ਇੱਕ ਵਾਰ ਫੋਨ ਨਹੀਂ ਚੱਕਿਆ ਜਾਂਦਾ ਤੁਹਾਡਾ ਤਾਂ ਦੁਬਾਰੇ ਲਾ ਲਓ। ਕਈ ਵਾਰ ਬੈਠੇ ਹੁੰਦੇ ਆ, WhatsApp ਤੇ ਮੈਸੇਜ ਕਰ ਦਿਓ। ਅੱਜ ਰਾਤ ਨੂੰ ਆਪਾਂ ਕੈਟਾਲੌਗ ਅਪਡੇਟ ਕਰਾ ਦਾਂਗੇ, ਸਾਰੀਆਂ ਰਿਪੋਰਟਾਂ ਤੁਹਾਨੂੰ ਕੈਟਾਲੌਗ ਤੇ ਮਿਲ ਜਾਇਆ ਕਰਨਗੀਆਂ, ਠੀਕ ਹੈ ਜੀ?
ਠੀਕ ਹੈ ਜੀ।
ਸਪੋਰਟ ਕਰੋ, ਸ਼ੇਅਰ ਕਰੋ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੇ ਤੁਹਾਡਾ ਬਹੁਤ ਧੰਨਵਾਦ ਜਿਹੜੇ ਵੀਰ ਜੁੜੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜੇ ਕੋਈ ਤੁਹਾਨੂੰ ਗਲਤੀ ਲੱਗਦੀ ਹੈ ਵੀਡੀਓ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਨਹੀਂ ਜੀ ਇਸ ਤਰ੍ਹਾਂ ਹੋਣਾ ਚਾਹੀਦਾ, ਡਿਟੇਲ ਦੱਸਣ ਦੇ ਵਿੱਚ, ਵੀਡੀਓ ਬਣਨ ਦੇ ਵਿੱਚ ਸੁਜੈਸਟ ਕਰੋ। ਤੁਹਾਡਾ ਸਾਰਿਆਂ ਦਾ ਫੇਰ ਧੰਨਵਾਦ ਕਰਦਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਇੱਕ ਇੱਕ ਛੋਟੀ ਜਿਹੀ ਬੇਨਤੀ ਆ ਜੀ, ਜਾਣਕਾਰੀ ਜਿਹੜੀ ਸ਼ਾਰਟ ਦਿੱਤੀ ਗਈ ਆ, ਵੀਡੀਓ ਜਰੂਰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।